ਮੈਂ ਆਪਦੀ ਸਾਲੀ ਨੂੰ ਰੋਜ਼ ਚੋਰੀ-ਚੋਰੀ ਵੇਖਦਾ ਸੀ। ਮੇਰੀ ਸਾਲੀ ਦੁੱਧ ਵਰਗੀ ਚਿੱਟੀ, ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਸੀ। ਇੱਕ ਦਿਨ ਤਾਂ ਉਹ ਮੇਰੇ ਨਾਲ ਸੋਫੇ 'ਤੇ ਬੈਠ ਗਈ। ਮੈਨੂੰ ਬੜਾ ਹੀ ਅਜੀਬ ਲੱਗਿਆ। ਫਿਰ ਮੈਨੂੰ ਕਹਿਣ ਲੱਗੀ, ਜੀਜਾ ਜੀ, ਮੈਂ ਫਿਲਮ ਵੇਖਣੀ ਆ। ਤਾਂ ਮੈਂ ਉਸ ਨੂੰ ਕਿਹਾ ਕਿ ਤੂੰ ਆਪਣੀ ਭੈਣ ਨੂੰ ਤਾਂ ਪੁੱਛ। ਤਾਂ ਉਹ ਕਹਿਣ ਲੱਗੀ ਕਿ ਮੈਂ ਭੈਣ ਨੂੰ ਪੁੱਛ ਲਿਆ। ਤੇ ਭੈਣ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਆਪਣੇ ਜੀਜੇ ਨਾਲ ਜਾ ਕੇ ਵੇਖ ਆ। ਮੈਂ ਉਸ ਨੂੰ ਕਿਹਾ, ਚੱਲ ਫਿਰ ਠੀਕ ਆ, ਚੱਲ ਚੱਲੀਏ। ਫਿਰ ਅਸੀਂ ਦੋਨੋਂ ਜਣੇ ਸਿਨੇਮੇ ਦੇ ਵਿੱਚ ਫਿਲਮ ਵੇਖਣ ਵਾਸਤੇ ਚਲੇ ਗਏ। ਪਰ ਦੋਸਤੋ, ਉਸ ਨੂੰ ਕੀ ਪਤਾ ਸੀ ਕਿ ਮੈਂ ਕਿਸ ਫਿਲਮ ਦੀਆਂ ਟਿਕਟਾਂ ਲਈਆਂ ਅਤੇ ਉਹ ਸਿਨੇਮੇ ਦੇ ਵਿੱਚ ਦੋ ਫਿਲਮਾਂ ਲੱਗੀਆਂ ਹੋਈਆਂ ਸੀ। ਜਦੋਂ ਫਿਲਮ ਸ਼ੁਰੂ ਹੋਈ ਤਾਂ ਉਹ ਹੱਸਣ ਲੱਗੀ ਤੇ ਨੀਵੀਂ ਪਾਉਣ ਲੱਗੀ। ਅਸੀਂ ਸਿਨੇਮੇ ਦੇ ਵਿੱਚ ਆਪਣਾ ਬਾਕਸ ਬੁੱਕ ਕਰਵਾ ਲਿਆ ਸੀ। ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਮੇਰਾ ਨਾਂ ਅਮਨ ਹੈ। ਮੇਰਾ ਵਿਆਹ ਹੋਇਆ ਤਾਂ ਮੇਰੀ ਘਰਵਾਲੀ ਉਸ ਸਮੇਂ ਬੈਂਕ ਵਿੱਚ ਲੱਗੀ ਹੋਈ ਸੀ। ਤੇ ਮੇਰੀ ਇੱਕ ਸਾਲੀ ਸੀ ਜੋ ਕਾਲਜ ਦੇ ਵਿੱਚ ਪੜ੍ਹਦੀ ਸੀ। ਉਸ ਨੂੰ ਛੁੱਟੀਆਂ ਹੋਈਆਂ ਤਾਂ ਉਹ ਸਾਡੇ ਕੋਲ ਰਹਿਣ ਵਾਸਤੇ ਆ ਗਈ। ਤਾਂ ਉਹ 2 ਮਹੀਨੇ ਛੁੱਟੀਆਂ ਲਈ ਆਈ ਸੀ। ਸਾਲੀ ਤਾਂ ਮੇਰੀ ਬਹੁਤ ਹੀ ਜ਼ਿਆਦਾ ਸੋਹਣੀ ਤੇ ਸੁਨੱਖੀ ਸੀ, ਜਦਕਿ ਮੇਰੀ ਘਰਵਾਲੀ ਉਸ ਦੇ ਮੂਹਰੇ ਕੁਝ ਵੀ ਨਹੀਂ ਸੀ। ਪਰ ਉਹ ਜਿੱਦਾਂ ਕੋਈ ਪਰੀ ਹੋਵੇ। ਮੈਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਸੀ ਕਿ ਇੰਨੀ ਸੋਹਣੀ ਕਿੱਦਾਂ ਹੋ ਸਕਦੀ ਆ, ਜਦੋਂ ਕਿ ਮੇਰੀ ਘਰਵਾਲੀ ਤੇ ਉਸ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅਤੇ ਇੱਕ ਦਿਨ ਮੈਨੂੰ ਮੇਰੀ ਘਰਵਾਲੀ ਦਾ ਫੋਨ ਆਇਆ। ਉਹ ਕਹਿਣ ਲੱਗੀ ਕਿ ਪ੍ਰੀਤ ਸਾਡੇ ਕੋਲ ਰਹਿਣ ਵਾਸਤੇ ਆ ਰਹੀ ਹੈ, ਤੁਸੀਂ ਇਸ ਤਰ੍ਹਾਂ ਕਰੋ, ਉਸ ਨੂੰ ਬੱਸ ਸਟੈਂਡ ਤੋਂ ਲੈ ਕੇ ਆਇਓ, ਕਿਉਂਕਿ ਉਹ ਪਹਿਲੀ ਵਾਰੀ ਸਾਡੇ ਕੋਲ ਆ ਰਹੀ ਹੈ ਅਤੇ ਉਸ ਨੂੰ ਸਾਡੇ ਘਰ ਦਾ ਐਡਰੈਸ ਨਹੀਂ ਪਤਾ। ਤਾਂ ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ, ਮੈਂ ਪ੍ਰੀਤ ਨੂੰ ਲੈ ਕੇ ਆਉਣਾ। ਤੇ ਮੈਂ ਆਪਣੀ ਬਾਈਕ ਚੱਕੀ ਤੇ ਬੱਸ ਸਟੈਂਡ ਚਲਾ ਗਿਆ। ਮੇਰੀ ਸਾਲੀ ਨੇ ਕਾਲੇ ਰੰਗ ਦਾ ਪੰਜਾਬੀ ਸੂਟ ਪਾਇਆ ਹੋਇਆ ਸੀ, ਜਿੱਦਾਂ ਕੋਈ ਪਰੀ ਤੁਰੀ ਆਉਂਦੀ ਹੋਵੇ। ਉਹ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਕਾਲਾ ਸੂਟ ਉਸ ਨੂੰ ਬਹੁਤ ਫੱਬ ਰਿਹਾ ਸੀ। ਮੈਂ ਤਾਂ ਉਸ ਨੂੰ ਵੇਖ ਕੇ ਇੱਕਦਮ ਹੈਰਾਨ ਹੀ ਰਹਿ ਗਿਆ ਸੀ। ਮੇਰੀ ਸਾਲੀ ਇੰਨੀ ਜ਼ਿਆਦਾ ਸੋਹਣੀ। ਮੈਂ ਉਸ ਨੂੰ ਬਾਈਕ ਦੇ ਪਿੱਛੇ ਬਿਠਾਇਆ ਤੇ ਘਰ ਨੂੰ ਲੈ ਕੇ ਤੁਰ ਪਿਆ। ਮੈਂ ਰਸਤੇ ਵਿੱਚ ਦੋ ਤਿੰਨ ਬ੍ਰੇਕਾਂ ਵੀ ਮਾਰੀਆਂ ਤੇ ਉਹ ਮੇਰੇ ਵਿੱਚ ਆਣ ਕੇ ਵੱਜੇ। ਦੋਸਤੋ, ਥੋੜ੍ਹੀ ਦੇਰ ਬਾਅਦ ਅਸੀਂ ਘਰ ਵੀ ਆ ਗਏ। ਹੁਣ ਦੁਪਹਿਰ ਦੇ 3 ਵੱਜ ਗਏ ਸੀ ਤੇ ਮੇਰੀ ਘਰਵਾਲੀ ਬੈਂਕ ਵਿੱਚੋਂ 6 ਵਜੇ ਆਉਂਦੀ ਸੀ ਤੇ ਮੈਂ ਆਪਣੀ ਸਾਲੀ ਨੂੰ ਉਸ ਦਾ ਕਮਰਾ ਵਿਖਾਇਆ ਅਤੇ ਉਹ ਉੱਥੇ ਬੈਠ ਗਈ। ਮੈਂ ਉਸ ਦੇ ਵਾਸਤੇ ਚਾਹ ਬਣਾਈ ਤੇ ਚਾਹ ਬਣਾ ਕੇ ਉਸ ਦੇ ਕਮਰੇ ਵਿੱਚ ਲੈ ਕੇ ਗਿਆ। ਅਸੀਂ ਗੱਲਾਂ ਬਾਤਾਂ ਕਰਨ ਲੱਗ ਪਏ। ਤਾਂ ਮੈਂ ਕਿਹਾ ਕਿ ਪ੍ਰੀਤ, ਹੁਣ ਤੂੰ ਸਾਡੇ ਕੋਲ ਕਿੰਨੇ ਦਿਨ ਰਹਿਣ ਵਾਸਤੇ ਆਈ ਹੈ? ਤਾਂ ਉਹ ਕਹਿਣ ਲੱਗੀ ਕਿ ਜੀਜਾ ਜੀ, ਮੈਨੂੰ ਤਾਂ ਹੁਣ 2 ਮਹੀਨੇ ਦੀ ਛੁੱਟੀਆਂ ਨੇ ਤੇ ਮੈਂ 2 ਮਹੀਨੇ ਤੁਹਾਡੇ ਕੋਲ ਹੀ ਰਹਿਣਾ, ਆਪਾਂ ਬਹੁਤ ਮਸਤੀ ਕਰਾਂਗੇ। ਤਾਂ ਮੈਂ ਉਸ ਨੂੰ ਕਹਿ ਦਿੱਤਾ ਕਿ ਹਾਂ ਹਾਂ, ਕਿਉਂ ਨਹੀਂ, ਆਪਾਂ ਪੂਰੀ ਮਸਤੀ ਕਰਾਂਗੇ।
ਤੇ ਨਾਲੇ ਫੁੱਲ ਇੰਜੋਏ ਵੀ ਕਰਾਂਗੇ। ਉਹ ਹੱਸਣ ਲੱਗ ਪਈ। ਥੋੜ੍ਹੇ ਚਿਰ ਬਾਅਦ ਮੈਂ ਉਸ ਨੂੰ ਕਿਹਾ ਕਿ ਪ੍ਰੀਤ, ਤੂੰ ਫਰੈਸ਼ ਹੋ ਜਾ, ਤੇਰੀ ਭੈਣ ਆਉਣ ਵਾਲੀ ਆ ਅਤੇ ਫਿਰ ਅਸੀਂ ਦੋਨੋਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਉਸ ਨੇ ਕਿਹਾ, ਠੀਕ ਹੈ ਜੀਜਾ ਜੀ, ਮੈਂ ਹੁਣੇ ਫਰੈਸ਼ ਹੋ ਕੇ ਆਉਂਦੀ ਹਾਂ, ਤੇ ਉਹ ਨਹਾਉਣ ਵਾਸਤੇ ਚਲੀ ਗਈ। ਜਦੋਂ ਅੰਦਰਲੇ ਬਾਥਰੂਮ ਦੇ ਵਿੱਚ ਨਹਾਉਣ ਲਈ ਗਈ ਤਾਂ ਮੈਂ ਚੋਰੀ-ਚੋਰੀ ਉਸ ਨੂੰ ਰੌਸ਼ਨਦਾਨ ਦੇ ਵਿੱਚੋਂ ਵੇਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੀ ਸਾਲੀ ਦੀ ਉਮਰ 19 ਸਾਲਾਂ ਦੀ ਸੀ, ਕੱਚੀ ਕਲੀ। ਥੋੜ੍ਹੀ ਦੇਰ ਬਾਅਦ ਉਹ ਨਹਾ ਕੇ ਬਾਹਰ ਆਈ ਤਾਂ ਮੈਂ ਉਸ ਨੂੰ ਕਿਹਾ ਕਿ ਪ੍ਰੀਤ, ਹੁਣ ਮੈਂ ਨਹਾਉਣ ਜਾ ਰਿਹਾ, ਤੂੰ ਬੈਠ, ਜੇ ਤੇਰੀ ਭੈਣ ਆਈ ਤਾਂ ਤੂੰ ਬਾਹਰਲਾ ਦਰਵਾਜ਼ਾ ਖੋਲ੍ਹ ਦੇਵੀਂ। ਉਸ ਨੇ ਕਿਹਾ, ਠੀਕ ਹੈ ਜੀਜਾ ਜੀ। ਮੈਂ ਉਸ ਨੂੰ ਕਹਿ ਕੇ ਆਪਣੇ ਕਮਰੇ 'ਚ ਬਣੇ ਬਾਥਰੂਮ ਦੇ ਵਿੱਚ ਨਹਾਉਣ ਚਲਾ ਗਿਆ ਸੀ। ਜਦੋਂ ਮੈਂ ਨਹਾ ਕੇ ਬਾਹਰ ਆਇਆ ਤਾਂ ਉਹ ਕਹਿਣ ਲੱਗੀ, ਜੀਜਾ ਜੀ, ਤੁਸੀਂ ਚਾਹ ਪੀ ਲਓ, ਤੁਹਾਡੀ ਚਾਹ ਠੰਡੀ ਹੋ ਜਾਣੀ ਹੈ। ਮੈਂ ਉਸ ਨੂੰ ਕਿਹਾ ਕਿ ਹਾਂ ਠੀਕ ਹੈ, ਮੈਂ ਤੇਰੇ ਕਮਰੇ ਵਿੱਚ ਆ ਕੇ ਚਾਹ ਪੀਂਦਾ। ਉਹ ਕਹਿਣ ਲੱਗੀ, ਠੀਕ ਹੈ ਜੀਜਾ ਜੀ, ਤੁਸੀਂ ਉੱਥੇ ਹੀ ਆ ਜਾਓ। ਮੈਂ ਉੱਦਾਂ ਹੀ ਬਿਨਾਂ ਕੱਪੜਿਆਂ ਤੋਂ ਤੌਲੀਆ ਲਪੇਟ ਕੇ ਉਸ ਦੇ ਕਮਰੇ ਵਿੱਚ ਖੜ੍ਹਾ ਹੋ ਗਿਆ ਅਤੇ ਚਾਹ ਪੀਣ ਲੱਗ ਪਿਆ ਸੀ। ਉਹ ਮੈਨੂੰ ਕਹਿਣ ਲੱਗੀ, ਜੀਜਾ ਜੀ, ਬੈਠ ਕੇ ਆਰਾਮ ਨਾਲ ਪੀ ਲਓ। ਤਾਂ ਮੈਂ ਉਸ ਨੂੰ ਕਿਹਾ ਕਿ ਨਹੀਂ, ਮੈਂ ਹਾਲੇ ਨਹਾ ਕੇ ਆਇਆ ਅਤੇ ਮੇਰੇ ਪਿੰਡੇ 'ਤੇ ਪਾਣੀ ਆ ਤੇ ਸਾਰੇ ਕੱਪੜੇ ਖਰਾਬ ਹੋ ਜਾਣਗੇ। ਦੋਸਤੋ, ਮੈਂ ਉਸ ਦੇ ਮੂਹਰੇ ਜਾਣ ਬੁੱਝ ਕੇ ਹੋ ਰਿਹਾ ਸੀ ਅਤੇ ਉਹ ਵੀ ਮੈਨੂੰ ਵੇਖ ਕੇ ਮੁਸਕਰਾ ਰਹੀ ਸੀ ਤੇ ਹੱਸ ਰਹੀ ਸੀ ਅਤੇ ਮੂੰਹ ਵਿੱਚ ਮਿੱਠੀ ਮਿੱਠੀ ਸਮਾਈਲ ਵੀ ਦੇ ਰਹੀ ਸੀ। ਚਾਹ ਪੀ ਕੇ ਮੈਂ ਆਪਣੇ ਕੱਪੜੇ ਪਾ ਲਏ ਤੇ ਥੋੜ੍ਹੇ ਚਿਰ ਬਾਅਦ ਮੇਰੀ ਘਰਵਾਲੀ ਵੀ ਆ ਗਈ ਸੀ ਅਤੇ ਅਸੀਂ ਫਿਰ ਬੈਠ ਕੇ ਬਹੁਤ ਗੱਲਾਂ ਕੀਤੀਆਂ। ਉਸ ਤੋਂ ਬਾਅਦ ਮੇਰੀ ਘਰਵਾਲੀ ਕਹਿਣ ਲੱਗੀ ਕਿ ਮੇਰੀ ਭੈਣ ਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਹੋਣੀ ਚਾਹੀਦੀ, ਇਹ ਜੋ ਵੀ ਕਹੇ ਤੁਸੀਂ ਇਸ ਨੂੰ ਉਹੀ ਲਿਆ ਕੇ ਦੇਣਾ। ਤਾਂ ਮੈਂ ਉਸ ਨੂੰ ਕਿਹਾ, ਹਾਂ ਹਾਂ, ਤੂੰ ਬਿਲਕੁਲ ਫਿਕਰ ਨਾ ਕਰ, ਮੈਨੂੰ ਤਾਂ ਤੇਰੇ ਨਾਲੋਂ ਜ਼ਿਆਦਾ ਫਿਕਰ ਹੈ। ਪ੍ਰੀਤ ਸਾਡੇ ਕੋਲ ਮਸਾਂ ਮਸਾਂ ਤਾਂ ਆਈ ਹੈ। ਦੋਸਤੋ, ਮੇਰੀ ਘਰਵਾਲੀ ਨੇ ਰਾਤ ਦਾ ਰੋਟੀ ਪਾਣੀ ਤਿਆਰ ਕੀਤਾ ਤੇ ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪੈ ਗਏ। ਮੇਰੀ ਸਾਲੀ ਦਾ ਕਮਰਾ ਬਿਲਕੁਲ ਸਾਡੇ ਨਾਲ ਵਾਲਾ ਸੀ ਤੇ ਮੈਂ ਆਪਣੀ ਘਰਵਾਲੀ ਨੂੰ ਥੋੜ੍ਹੇ ਚਿਰ ਵਿੱਚ ਹੀ ਜਾਣ ਬੁੱਝ ਕੇ ਅਜੀਬ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਮੇਰੀ ਸਾਲੀ ਨੂੰ ਲੱਗੇ ਕਿ ਉਸ ਦੀ ਭੈਣ ਨੂੰ ਮੈਂ ਬਹੁਤ ਵਧੀਆ ਅਟੈਂਡ ਕਰਦਾ। ਮੈਂ ਤਾਂ ਜਾਣ ਬੁੱਝ ਕੇ ਇਹ ਸਭ ਕੁਛ ਕਰ ਰਿਹਾ ਸੀ ਤਾਂ ਜੋ ਉਸ ਨੂੰ ਪਤਾ ਲੱਗੇ, ਉਹ ਸਾਨੂੰ ਆਣ ਕੇ ਚੋਰੀ ਚੋਰੀ ਵੇਖੇ। ਮੇਰਾ ਧਿਆਨ ਸਾਡੇ ਕਮਰੇ ਦੀ ਬਾਰੀ ਵਿੱਚ ਸੀ। ਥੋੜ੍ਹੇ ਚਿਰ ਬਾਅਦ ਉਹੀ ਗੱਲ ਹੋਈ, ਮੇਰੀ ਸਾਲੀ ਸਾਨੂੰ ਬਾਰੀ ਵਿੱਚੋਂ ਚੋਰੀ ਚੋਰੀ ਵੇਖਣ ਲੱਗੀ ਸੀ। ਮੈਨੂੰ ਤਾਂ ਪਤਾ ਲੱਗ ਗਿਆ ਸੀ ਕਿ ਉਹ ਸਾਨੂੰ ਵੇਖ ਰਹੀ ਹੈ, ਪਰ ਮੈਂ ਫੇਰ ਅਣਜਾਣ ਹੋ ਕੇ ਹੋਰ ਉੱਚੀ ਉੱਚੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਥੋੜ੍ਹੇ ਚਿਰ ਬਾਅਦ ਮੈਂ ਬਾਥਰੂਮ ਕਰਨ ਲਈ ਉੱਠਿਆ ਅਤੇ ਮੇਰੀ ਸਾਲੀ ਜਾਗਦੀ ਪਈ ਸੀ। ਮੈਂ ਉਸ ਦੇ ਕਮਰੇ ਦੇ ਵਿੱਚ ਚਲਾ ਗਿਆ ਤੇ ਮੈਂ ਉਸ ਨੂੰ ਕਿਹਾ ਕਿ ਪ੍ਰੀਤ, ਤੂੰ ਹਾਲੇ ਤੱਕ ਸੁੱਤੀ ਨਹੀਂ? ਤਾਂ ਕਹਿਣ ਲੱਗੀ ਕਿ ਮੈਨੂੰ ਨੀਂਦ ਨਹੀਂ ਆ ਰਹੀ, ਸ਼ਾਇਦ ਓਪਰਾ ਲੱਗਦਾ। ਮੈਂ ਉਸ ਨੂੰ ਕਿਹਾ, ਕੀ ਗੱਲ ਹੋ ਗਈ, ਨੀਂਦ ਕਿਉਂ ਨਹੀਂ ਆ ਰਹੀ? ਫਿਰ ਉਹ ਕਹਿਣ ਲੱਗੀ, ਜੀਜਾ ਜੀ, ਮੈਨੂੰ ਇਕੱਲੇ ਸੌਣ ਵਿੱਚ ਡਰ ਲੱਗਦਾ, ਇਸ ਲਈ ਮੈਨੂੰ ਨੀਂਦ ਨਹੀਂ ਆ ਰਹੀ, ਥੋੜ੍ਹਾ ਅਜੀਬ ਜਿਹਾ ਲੱਗ ਰਿਹਾ। ਮੈਂ ਉਸ ਨੂੰ ਕਿਹਾ ਕਿ ਤੂੰ ਸਾਡੇ ਕਮਰੇ ਵਿੱਚ ਆ ਕੇ ਸੌਂ ਜਾ, ਤਾਂ ਉਸ ਨੇ ਕਿਹਾ ਕਿ ਨਹੀਂ ਨਹੀਂ, ਮੈਂ ਉੱਥੇ ਨਹੀਂ ਆਉਣਾ। ਉਸ ਨੇ ਬਹੁਤ ਮਨ੍ਹਾ ਕੀਤਾ, ਪਰ ਮੇਰੇ ਜ਼ੋਰ ਦੇਣ ਦੇ ਉੱਤੇ ਉਹ ਸਾਡੇ ਕਮਰੇ ਵਿੱਚ ਆ ਗਈ।
ਮੈਂ ਜਾ ਕੇ ਆਪਣੀ ਘਰਵਾਲੀ ਨੂੰ ਕਿਹਾ ਕਿ ਪ੍ਰੀਤ ਨੂੰ ਇਕੱਲਿਆਂ 'ਚ ਡਰ ਲੱਗਦਾ ਤੇ ਉਹ ਸਾਡੇ ਨਾਲ ਸੌਊਗੀ। ਮੇਰੀ ਘਰਵਾਲੀ ਨੇ ਕਿਹਾ, ਹਾਂ ਹਾਂ, ਕਿਉਂ ਨਹੀਂ, ਤੇ ਉਸ ਨੇ ਬੈੱਡ ਉੱਤੇ ਪ੍ਰੀਤ ਨੂੰ ਸੌਣ ਲਈ ਕਿਹਾ। ਮੇਰੀ ਘਰਵਾਲੀ ਸਾਡੇ ਗੱਭੇ ਪੈ ਗਈ ਸੀ ਤੇ ਅਸੀਂ ਤਿੰਨੋਂ ਜਾਣੇ ਬੈੱਡ 'ਤੇ ਪਏ ਸੀ। ਥੋੜ੍ਹੇ ਚਿਰ ਬਾਅਦ ਮੇਰੀ ਘਰਵਾਲੀ ਕਹਿਣ ਲੱਗੀ ਕਿ ਮੈਨੂੰ ਤਾਂ ਗਰਮੀ ਲੱਗਦੀ ਆ, ਤੇ ਉਹ ਸੋਫੇ ਉੱਤੇ ਜਾ ਕੇ ਸੌਂ ਗਈ ਅਤੇ ਬੈੱਡ ਉੱਤੇ ਮੈਂ ਤੇ ਪ੍ਰੀਤ ਸੀ। ਉਸ ਨੇ ਕਿਹਾ, ਬੈੱਡ ਉੱਤੇ ਪੱਖੇ ਦੀ ਸਿੱਧੀ ਹਵਾ ਆਉਂਦੀ ਆ, ਤੇ ਮੈਂ ਉਸ ਨੂੰ ਕਿਹਾ ਕਿ ਜਿੱਦਾਂ ਤੇਰੀ ਮਰਜ਼ੀ। ਉਹ ਸੋਫੇ 'ਤੇ ਜਾ ਕੇ ਲੰਮੀ ਪੈ ਗਈ ਤੇ ਪ੍ਰੀਤ ਨੀਂਦ ਵਿੱਚ ਮੇਰੇ ਲਾਗੇ ਹੋ ਗਈ। ਥੋੜ੍ਹੀ ਕੁ ਦੇਰ ਬਾਅਦ ਮੈਂ ਜਾਣ ਬੁੱਝ ਕੇ ਆਪਣਾ ਹੱਥ ਉਸ ਦੀ ਪਿੱਠ 'ਤੇ ਰੱਖ ਦਿੱਤਾ। ਉਸ ਨੂੰ ਪਤਾ ਵੀ ਲੱਗ ਗਿਆ ਸੀ, ਪਰ ਉਸ ਨੇ ਕੁਝ ਨਾ ਕਿਹਾ। ਮੈਂ ਹੈਰਾਨ ਸੀ ਕਿ ਉਹ ਕੁਝ ਵੀ ਨਾ ਬੋਲੀ। ਪਹਿਲਾਂ ਤਾਂ ਮੈਨੂੰ ਵੀ ਡਰ ਲੱਗਦਾ ਸੀ ਕਿ ਜੇ ਉਸ ਨੇ ਰੌਲਾ ਪਾ ਦਿੱਤਾ, ਪਰ ਮੈਨੂੰ ਇਹ ਲੱਗਿਆ ਕਿ ਉਸ ਨੇ ਕੁਝ ਵੀ ਨਾ ਕਿਹਾ। ਮੈਂ ਹੌਲੀ-ਹੌਲੀ ਉਸ ਦੇ ਲਾਗੇ ਹੋਇਆ, ਮੇਰਾ ਪੈਰ ਉਸ ਦੇ ਪੈਰ ਨਾਲ ਲੱਗਾ ਤੇ ਫਿਰ ਮੈਂ ਉਸ ਨੂੰ ਕੁਝ ਵੀ ਨਾ ਕਿਹਾ। ਮੈਂ ਉਸ ਦੇ ਨਾਲ ਪੂਰਾ ਲੱਗ ਗਿਆ ਸੀ ਤੇ ਹੌਲੀ-ਹੌਲੀ ਮੈਂ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ ਸੀ। ਤੇ ਮੇਰੀ ਘਰਵਾਲੀ ਚੁੱਪਚਾਪ ਸੋਫੇ 'ਤੇ ਗੂੜ੍ਹੀ ਨੀਂਦ ਵਿੱਚ ਸੁੱਤੀ ਸੀ। ਇੱਧਰ ਪ੍ਰੀਤ ਵੀ ਚੁੱਪ ਕਰਕੇ ਪਈ ਸੀ, ਕਿਉਂਕਿ ਉਸ ਨੇ ਸਾਨੂੰ ਉਸ ਸਮੇਂ ਵੇਖ ਲਿਆ ਸੀ। ਉਸ ਸਮੇਂ ਦਾ ਉਸ ਦੇ ਦਿਲ 'ਤੇ ਹੁਣ ਅਸਰ ਸੀ। ਮੈਂ ਉਸ ਦੇ ਕੰਨ ਵਿੱਚ ਕਿਹਾ ਕਿ ਪ੍ਰੀਤ, ਤੂੰ ਬਹੁਤ ਸੋਹਣੀ ਆ, ਮੇਰਾ ਦਿਲ ਕਰਦਾ ਤੈਨੂੰ ਆਪਣੀਆਂ ਬਾਹਾਂ ਵਿੱਚ ਇੱਦਾਂ ਹੀ ਹਮੇਸ਼ਾ ਆਪਣੇ ਨਾਲ ਲਾ ਕੇ ਰੱਖਾਂ। ਉਹ ਕਹਿਣ ਲੱਗੀ, ਜੀਜਾ ਜੀ, ਜੇ ਭੈਣ ਉੱਠ ਗਈ ਤਾਂ ਫਿਰ ਉਸਨੇ ਆਪਣੀ ਕੀ ਹਾਲਤ ਕਰਨੀ ਹੈ। ਮੈਂ ਉਸ ਨੂੰ ਕਿਹਾ, ਕੁਝ ਨਹੀਂ ਪਤਾ ਲੱਗਦਾ, ਉਹ ਗੂੜ੍ਹੀ ਨੀਂਦ ਵਿੱਚ ਸੁੱਤੀ ਆ। ਤੇ ਪ੍ਰੀਤ ਨੂੰ ਹੁਣ ਕੁਝ ਅਜੀਬ ਹੋ ਰਿਹਾ ਸੀ। ਉਸ ਨੇ ਮੇਰੇ ਵੱਲ ਨੂੰ ਮੂੰਹ ਕਰ ਲਿਆ ਸੀ ਤੇ ਮੈਨੂੰ ਵੀ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ ਸੀ। ਅਸੀਂ 5-10 ਮਿੰਟ ਤਾਂ ਇੱਦਾਂ ਹੀ ਲੰਮੇ ਪਏ ਰਹੇ ਤੇ ਗੱਲਾਂ ਕਰਦੇ ਰਹੇ। ਫਿਰ ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ ਪ੍ਰੀਤ, ਹੁਣ ਤੂੰ ਸੌਂ ਜਾ। ਉਸ ਨੇ ਕਿਹਾ ਕਿ ਭੈਣ ਨੂੰ ਪਤਾ ਲੱਗ ਗਿਆ ਤਾਂ ਸਾਡੀ ਬੇਇੱਜ਼ਤੀ ਹੋ ਜਾਣੀ ਆ। ਮੈਂ ਉਸ ਦਾ ਇਸ਼ਾਰਾ ਸਮਝ ਲਿਆ ਸੀ। ਉਸ ਨੇ ਮੈਨੂੰ ਕਿਹਾ ਕਿ ਕੱਲ੍ਹ ਨੂੰ ਤੁਸੀਂ ਤਿਆਰ ਰਹੋ ਅਤੇ ਫਿਰ ਆਪਾਂ ਗੱਲਾਂ ਕਰਾਂਗੇ। ਮੈਂ ਫਿਰ ਉਸ ਨੂੰ ਉਸੇ ਸਮੇਂ ਤੱਕ ਕੁਝ ਨਾ ਕਿਹਾ, ਬਸ ਇਸੇ ਤਰ੍ਹਾਂ ਲੰਮੇ ਪਏ ਰਹੇ। ਸਵੇਰ ਹੋਈ ਤਾਂ ਮੈਂ ਉਡੀਕ ਕਰ ਰਿਹਾ ਸੀ ਕਿ ਕਿਹੜੀ ਘੜੀ ਹੋਵੇ ਤੇ ਮੇਰੀ ਘਰਵਾਲੀ ਬੈਂਕ ਜਾਵੇ ਅਤੇ ਅਸੀਂ ਆਪਣਾ ਕੰਮ ਸ਼ੁਰੂ ਕਰੀਏ। ਦੋਸਤੋ, ਮੇਰੀ ਘਰਵਾਲੀ ਕੰਮ 'ਤੇ ਚਲੀ ਗਈ ਤਾਂ ਮੈਂ ਆਪਣੀ ਸਾਲੀ ਦੇ ਕਮਰੇ ਵਿੱਚ ਗਿਆ। ਉਹ ਕਹਿਣ ਲੱਗੀ, ਜੀਜਾ ਜੀ, ਹਾਲੇ ਤਾਂ ਤੁਸੀਂ ਨਾਸ਼ਤਾ ਕਰਨਾ, ਨਹਾਏ ਵੀ ਨਹੀਂ, ਛੇਤੀ ਛੇਤੀ ਨਹਾ ਧੋ ਕੇ ਨਾਸ਼ਤਾ ਕਰ ਲਓ, ਆਪਾਂ ਫੇਰ ਗੱਲਾਂ ਕਰਾਂਗੇ ਤੇ ਨਾਲੇ ਖੂਬ ਮਸਤੀ ਕਰਾਂਗੇ। ਉਸ ਤੋਂ ਬਾਅਦ ਅਸੀਂ ਨਹਾ ਧੋ ਕੇ ਨਾਸ਼ਤਾ ਕੀਤਾ ਅਤੇ ਫਿਰ ਮੈਂ ਉਸ ਦੇ ਕਮਰੇ ਵਿੱਚ ਗਿਆ ਅਤੇ ਉਹ ਵੀ ਬੜੀ ਬੇਤਾਬ ਸੀ ਮੇਰੇ ਨਾਲ ਸਮਾਂ ਬਿਤਾਉਣ ਨੂੰ ਅਤੇ ਮੈਂ ਤੇ ਉਸਨੇ ਖੂਬ ਮਸਤੀ ਕੀਤੀ। ਦੋਨਾਂ ਨੇ ਆਪਣੀ ਪੂਰੀ ਮਰਜ਼ੀ ਕੀਤੀ। ਸਾਨੂੰ ਬੜਾ ਵਧੀਆ ਲੱਗਿਆ ਤੇ ਮੈਂ ਆਪਣੀ ਸਾਲੀ ਨੂੰ ਬਹੁਤ ਇੰਪ੍ਰੈਸ ਕੀਤਾ, ਉਸ ਨੂੰ ਬਹੁਤ ਗੱਲਾਂ ਸੁਣਾਈਆਂ ਅਤੇ ਇਸ ਤਰ੍ਹਾਂ ਫਿਰ ਉਹ ਸਾਡੇ ਨਾਲ ਆਪਸ ਵਿੱਚ ਗੱਲਾਂ ਕਰਦੀ ਰਹਿੰਦੀ।
ਅਤੇ ਘਰਵਾਲੀ ਦੇ ਕੰਮ 'ਤੇ ਜਾਣ ਤੋਂ ਬਾਅਦ ਅਸੀਂ ਦੋਨੋਂ ਮਸਤੀ ਕਰਦੇ। ਇੱਕ ਦਿਨ ਮੈਨੂੰ ਪ੍ਰੀਤ ਕਹਿਣ ਲੱਗੀ ਕਿ ਮੈਂ ਫਿਲਮ ਵੇਖਣੀ ਆ, ਤਾਂ ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ, ਮੈਂ ਤੈਨੂੰ ਫਿਲਮ ਵਿਖਾ ਕੇ ਲਿਆਉਣਾ, ਅਤੇ ਅਸੀਂ ਫਿਲਮ ਵੇਖਣ ਦੇ ਲਈ ਚਲੇ ਗਏ। ਪਰ ਉਸ ਨੂੰ ਕੀ ਪਤਾ ਸੀ ਕਿ ਫਿਲਮ ਕਿਹੜੀ ਲੱਗੀ ਆ। ਮੈਂ ਬਾਕਸ 'ਚੋਂ ਬੁੱਕ ਜੋ ਕਰਵਾ ਲਿਆ ਸੀ ਤੇ 2 ਟਿਕਟਾਂ ਲੈ ਲਈਆਂ ਸੀ ਅਤੇ ਉਸ ਤੋਂ ਬਾਅਦ ਜਦੋਂ ਫਿਲਮ ਸ਼ੁਰੂ ਹੋਈ ਤਾਂ ਉਹ ਫਿਲਮ ਦੂਜੀ ਹੀ ਸੀ। ਜਦੋਂ ਪ੍ਰੀਤ ਨੇ ਵੇਖੀ ਤਾਂ ਹੱਸਣ ਲੱਗੀ ਤਾਂ ਨੀਵੀਂ ਪਾ ਲਈ। ਉਹ ਕਹਿਣ ਲੱਗੀ, ਜੀਜਾ ਜੀ, ਮੈਂ ਇਹ ਫਿਲਮ ਨਹੀਂ ਵੇਖਣੀ, ਇਹ ਫਿਲਮ ਤਾਂ। ਮੈਂ ਉਸ ਨੂੰ ਕਿਹਾ, ਕਿਉਂ, ਕੀ ਗੱਲ ਹੋ ਗਈ? ਅਸੀਂ ਦੋਨੋਂ ਜਣੇ ਤਾਂ ਹਾਂ, ਕਿਹੜਾ ਕੋਈ ਤੀਜਾ ਬੰਦਾ? ਨਹੀਂ ਤਾਂ ਇਹ ਉਮਰ ਹੁੰਦੀ ਹੈ ਇੰਜੋਏ ਕਰਨ ਦੀ। ਦੋਸਤੋ, ਪਹਿਲਾਂ ਤਾਂ ਫਿਲਮ ਵੇਖ ਨਹੀਂ ਰਹੀ ਸੀ ਅਤੇ ਫਿਰ ਹੌਲੀ-ਹੌਲੀ ਉਸਨੇ ਫਿਲਮ ਵੇਖਣੀ ਸ਼ੁਰੂ ਕਰ ਦਿੱਤੀ ਸੀ। ਫਿਰ ਉਸ ਨੂੰ ਵਧੀਆ ਲੱਗ ਰਿਹਾ ਸੀ। ਫਿਲਮ ਤੋਂ ਬਾਅਦ ਅਸੀਂ ਘਰ ਆ ਗਏ ਅਤੇ ਘਰ ਆਉਣ 'ਤੇ ਪ੍ਰੀਤ ਨੇ ਮੇਰਾ ਬਹੁਤ ਧੰਨਵਾਦ ਕੀਤਾ ਤੇ ਮੇਰੇ ਗਲੇ ਲੱਗ ਕੇ ਕਿਹਾ ਕਿ ਜੀਜਾ ਜੀ, thank you, ਅਸੀਂ ਬਹੁਤ ਮਸਤੀ ਕੀਤੀ ਸੀ, ਜਿਸ ਦੀ ਖਬਰ ਬਿਲਕੁਲ ਵੀ ਮੇਰੀ ਘਰਵਾਲੀ ਨੂੰ ਨਹੀਂ ਸੀ। ਮੇਰੀ ਸਾਲੀ ਦਾ ਜਾਣ ਦਾ ਦਿਲ ਨਹੀਂ ਕਰਦਾ ਸੀ, ਪਰ ਜਾਣਾ ਤਾਂ ਪੈਣਾ ਸੀ, ਉਸ ਦੀਆਂ ਛੁੱਟੀਆਂ ਜੋ ਖਤਮ ਹੋ ਗਈਆਂ ਸੀ। ਪਰ ਮੈਂ ਉਸ ਨੂੰ ਕਿਹਾ, ਤੂੰ ਕਦੀ-ਕਦੀ ਵਿੱਚੋਂ ਗੇੜਾ ਮਾਰ ਜਿਆ ਕਰ, ਮੈਂ ਤੈਨੂੰ ਖੁਸ਼ ਰੱਖਾਂਗੇ ਤੇ ਆਪਾਂ ਬਹੁਤ ਮਸਤੀ ਕਰਿਆ ਕਰਾਂਗੇ। ਉਸ ਤੋਂ ਬਾਅਦ ਉਹ ਆਪਣੇ ਘਰ ਚਲੀ ਗਈ। ਮੇਰਾ ਤਾਂ ਉਸ ਤੋਂ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਜਦੋਂ ਉਹ ਕਾਲਜ ਜਾਂਦੀ ਤਾਂ ਮੈਂ ਉਸ ਨੂੰ ਕਦੀ-ਕਦੀ ਤਾਂ ਬਾਹਰ ਹੀ ਮਿਲ ਆਉਂਦਾ ਸੀ, ਕਿਉਂਕਿ ਮੇਰੇ ਸਹੁਰੇ ਬਹੁਤੀ ਦੂਰ ਨਹੀਂ ਸੀ ਤੇ ਉਹ ਘਰ ਵੀ ਆ ਜਾਂਦੀ ਸੀ। ਮੇਰੀ ਸਾਲੀ ਕਹਿੰਦੀ ਸੀ, ਜੀਜਾ ਜੀ, ਤੁਸੀਂ ਬਹੁਤ ਚੰਗੇ ਹੋ, ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਅਤੇ ਮੈਂ ਵੀ ਵਿਆਹ ਤੋਂ ਬਾਅਦ ਹੀ ਤੁਹਾਡੇ ਕੋਲ ਰਹਿਣਾ। ਤਾਂ ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇਰਾ ਜਦੋਂ ਦਿਲ ਕਰਿਆ ਕਰੇ ਤੂੰ ਮੇਰੇ ਕੋਲ ਤੇ ਆਪਣੀ ਭੈਣ ਕੋਲ ਆ ਜਾਇਆ ਕਰ। ਦੋਸਤੋ, ਇਸ ਤਰ੍ਹਾਂ ਫਿਰ ਮੈਂ ਆਪਣੀ ਸਾਲੀ ਨੂੰ ਬਹੁਤ ਖੁਸ਼ ਰੱਖਿਆ ਅਤੇ ਉਹ ਵੀ ਬਹੁਤ ਖੁਸ਼ ਸੀ। ਜਦੋਂ ਮੇਰੀ ਘਰਵਾਲੀ ਨੂੰ ਸਭ ਦਾ ਪਤਾ ਲੱਗਾ ਕਿ ਮੈਂ ਉਸ ਦੀ ਭੈਣ ਦੀ ਇੰਨੀ ਕਦਰ ਕਰਦਾ ਤਾਂ ਉਹ ਬਹੁਤ ਖੁਸ਼ ਹੋਈ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਹਾਣੀ ਬਹੁਤ ਚੰਗੀ ਲੱਗੀ ਹੋਣੀ। ਜੇਕਰ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਇਸ ਕਹਾਣੀ ਤੋਂ ਹੀ ਸਿੱਖਦੇ ਹਾਂ ਕਿ ਹਮੇਸ਼ਾ ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਉਹਨਾਂ ਨੂੰ ਇੱਜ਼ਤ ਦਿਓ, ਮਾਨ ਸਨਮਾਨ ਦਿਓ, ਤਾਂ ਕਿ ਪਿਆਰੇ ਪਿਆਰੇ ਰਿਸ਼ਤੇ ਹਮੇਸ਼ਾ ਪਿਆਰ ਨਾਲ ਹੀ ਨਿਭਣ। ਮਿਲਦੇ ਹਾਂ ਜੀ ਬਹੁਤ ਹੀ ਛੇਤੀ ਨਵੀਂ ਕਹਾਣੀ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।